ਦੋਨਾਂ ਫੋਰਮਾਂ ਵੱਲੋਂ ਕੱਲ੍ਹ 3 ਅਕਤੂਬਰ ਨੂੰ ਦੇਸ਼ ਪੱਧਰੀ 2 ਘੰਟੇ ਰੇਲ ਰੋਕੋ ਜਿਹੜਾ ਅੰਦੋਲਨ ਹੋਣਾ ਵਾ, ਉਸ ਬਾਰੇ ਗੱਲ ਕਰਨੀ ਆ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ। ਕੱਲ੍ਹ ਜੋ 3 ਅਕਤੂਬਰ ਨੂੰ ਦੇਸ਼ ਪੱਧਰੀ 2 ਘੰਟੇ ਦਾ ਰੇਲ ਰੋਕੋ ਦਾ ਸੱਦਾ ਦੋਨਾਂ ਫੋਰਮਾਂ ਨੂੰ ਦਿੱਤਾ ਗਿਆ, ਉਹਦਾ ਮਕਸਦ 3 ਅਕਤੂਬਰ 2021 ਨੂੰ ਅਜੇ ਮਿਸ਼ਰਾ ਟੈਣੀ, ਜੋ ਉਦੋਂ ਗ੍ਰਹਿ ਰਾਜ ਮੰਤਰੀ ਸੀ ਭਾਰਤੀ ਜਨਤਾ ਪਾਰਟੀ ਦਾ, ਮੋਦੀ ਸਰਕਾਰ ਦਾ, ਉਸ ਦੇ ਪੁੱਤਰ ਆਸ਼ੀਸ਼ ਮਿਸ਼ਰਾ ਟੈਣੀ ਨੇ ਪੰਜ ਕਿਸਾਨਾਂ ਨੂੰ, ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਆਪਣੀ ਥਾਰ ਗੱਡੀ ਦੇ ਕੇ ਕੁਚਲ ਦਿੱਤਾ ਸੀ ਲਖੀਮਪੁਰ ਖੀਰੀ ਵਿੱਚ, ਤੇ ਅੱਜ ਤੱਕ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅੱਜ ਤੱਕ ਵੀ ਆਸ਼ੀਸ਼ ਮਿਸ਼ਰਾ ਟੈਣੀ ਜੇਲ੍ਹ ਤੋਂ ਬਾਹਰ ਆ ਤੇ ਅਜੇ ਮਿਸ਼ਰਾ ਟੈਣੀ ਤੇ 120 ਦੱਬੀ ਦਾ ਪਰਚਾ ਵਾ, ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਿਰਦੋਸ਼ ਕਿਸਾਨ ਜਿਹੜੇ ਫੜ ਕੇ ਅੰਦਰ ਦਿੱਤੇ ਹੋਏ ਆ। 3 ਅਕਤੂਬਰ ਨੂੰ ਕੱਲ੍ਹ ਦੇਸ਼ ਵਿਆਪੀ ਅੰਦੋਲਨ ਦੇ ਦੌਰਾਨ ਸ਼ਹੀਦਾਂ ਨੂੰ, ਪੰਜਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ, ਨਿਰਦੋਸ਼ ਕਿਸਾਨਾਂ ਦੀ ਰਿਹਾਈ ਦੀ ਮੰਗ ਕੀਤੀ ਜਾਵੇਗੀ, ਜਿਹੜੇ ਨਿਰਦੋਸ਼ ਕਿਸਾਨ ਆਗੂ ਜੇਲ੍ਹਾਂ 'ਚ ਬੰਦ ਆ, ਤੇ ਜਿਹੜੇ ਆਸ਼ੀਸ਼ ਮਿਸ਼ਰਾ ਤੇ ਅਜੇ ਮਿਸ਼ਰਾ ਟੈਣੀ ਆ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਸਲਾਖਾਂ ਪਿੱਛੇ ਡੱਕਣ ਦੀ ਮੰਗ ਕੀਤੀ ਜਾਵੇਗੀ। ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 23 ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ, ਜਿਸ ਵਿੱਚ ਗੁਰਦਾਸਪੁਰ ਬਟਾਲਾ, ਪਠਾਨਕੋਟ ਦੀਨਾਨਗਰ, ਹੁਸ਼ਿਆਰਪੁਰ ਟਾਂਡਾ, ਕਪੂਰਥਲੇ ਸੁਭਾਨਪੁਰ ਤੇ ਸੁਲਤਾਨਪੁਰ ਲੋਧੀ, ਇਸ ਤਰ੍ਹਾਂ ਜਲੰਧਰ ਦੇ ਵਿੱਚ ਲੋਹੀਆਂ, ਇਸ ਤਰ੍ਹਾਂ ਤਰਨਤਾਰਨ ਦੇ ਵਿੱਚ ਤਰਨਤਾਰਨ ਸਟੇਸ਼ਨ ਤੇ ਪੱਟੀ ਸਟੇਸ਼ਨ, ਫਿਰੋਜ਼ਪੁਰ ਵਿੱਚ ਪੰਜ ਥਾਵਾਂ ਉੱਤੇ, ਮੋਗੇ ਮੋਗਾ ਸਟੇਸ਼ਨ, ਇਸੇ ਤਰੀਕੇ ਨਾਲ ਫਾਜ਼ਿਲਕਾ ਸਟੇਸ਼ਨ, ਫਰੀਦਕੋਟ ਤੇ ਇਸੇ ਤਰੀਕੇ ਦੇ ਨਾਲ ਆਪਣਾ ਮਲੋਟ ਮੁਕਤਸਰ ਦੇ ਵਿੱਚ, ਬਠਿੰਡੇ ਰਾਮਪੁਰਾ ਫੂਲ ਤੇ ਲੁਧਿਆਣਾ ਜਗਰਾਵਾਂ ਵਾਲੀ ਲਾਈਨ ਦੇ ਉੱਤੇ ਤੇ ਸਮਰਾਲਾ ਜਿਹੜੀ ਲਾਈਨ ਲੰਘਦੀ ਹੈ ਉਹਦੇ ਉੱਤੇ ਤੇ ਪਟਿਆਲਾ ਸ਼ੰਭੂ ਬਾਰਡਰ ਦੇ ਉੱਤੇ, ਇਹ ਕੋਈ 23-24 ਥਾਵਾਂ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ। ਇਹ 12:30 ਵਜੇ ਤੋਂ ਸ਼ੁਰੂ ਹੋਵੇਗਾ ਤੇ 2:30 ਵਜੇ ਤੱਕ ਇਹ ਮੋਰਚੇ ਚੱਲਣਗੇ। ਇਸ ਤੋਂ ਇਲਾਵਾ ਤਰਨਤਾਰਨ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਫੈਸਲਾ ਕਰ ਲਿਆ ਗਿਆ ਕਿ ਜਿਹੜੇ ਤਿੰਨ ਸ਼ਹੀਦ ਹੋਏ ਇੱਥੇ ਸ਼ੰਭੂ ਮੋਰਚੇ ਦੇ ਦੌਰਾਨ, ਬਲਵਿੰਦਰ ਕੌਰ ਵਲੀਪੁਰ, ਸੁਖਦੇਵ ਸਿੰਘ ਸੁਭਾਸ਼ਪੁਰ ਤੇ ਰਜਿੰਦਰ ਸਿੰਘ ਖਵਾਸਪੁਰ, ਉਹਨਾਂ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਸਰਕਾਰ ਨੇ ਨਹੀਂ ਦਿੱਤਾ ਪਾਲਿਸੀ ਦੇ ਅਨੁਸਾਰ, ਤੇ ਨਾ ਹੀ ਉਹਨਾਂ ਦਾ ਕਰਜ਼ਾ ਖਤਮ ਕੀਤਾ ਤੇ ਨਾ ਹੀ ਉਹਨਾਂ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਹਾਲੇ ਤੱਕ। ਜਦੋਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦਾ ਜਿਹੜਾ ਚੋਣ ਜਾਬਤਾ ਲੱਗਾ ਸੀ ਅਪ੍ਰੈਲ ਦੇ ਵਿੱਚ, ਉਸ ਤੋਂ ਬਾਅਦ ਸਰਕਾਰ ਚੁੱਪ ਹੈ। ਤੇ ਉਹ ਤਿੰਨਾਂ ਸ਼ਹੀਦਾਂ ਦਾ ਮੁਆਵਜ਼ਾ 5 ਲੱਖ ਰੁਪਈਆ ਸਮੇਤ ਉਹਨਾਂ ਦੀਆਂ ਜਿਹੜੀਆਂ ਬਾਕੀ ਮੰਗਾਂ ਵਾ। ਇਸ ਤੋਂ ਇਲਾਵਾ ਸ਼ੇਖ ਫਤਿਹ 28 ਅਗਸਤ ਨੂੰ ਸਰਕਾਰ ਨੇ ਭਾਰਤਮਾਲਾ ਪ੍ਰੋਜੈਕਟ ਦੀ ਨਾ ਜਿਹੜੀ ਜ਼ਮੀਨ ਤੇ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜ਼ਿਲ੍ਹਾ ਪ੍ਰਸ਼ਾਸਨ ਨੇ, ਗੁਰਸੇਵਕ ਸਿੰਘ ਸ਼ੇਖ ਫਤਿਹ ਦੀ ਜਿਹੜੀ ਫਸਲ ਤਬਾਹ ਕੀਤੀ ਆ ਉੱਥੇ, ਤੇ ਜਿਹੜੀ ਕਿ ਵਿੱਚ ਵੀ ਨਹੀਂ ਆ ਰਹੀ ਉਹਦੇ ਸੜਕ ਦੇ ਵਿੱਚ, ਉਹਦੇ ਮੁਆਵਜ਼ੇ ਦੀ ਜਿਹੜੀ ਆ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ 30 ਸਤੰਬਰ ਤੱਕ ਮੰਨਿਆ ਸੀ ਕਿ ਉਹਦੀ ਨਿਸ਼ਾਨਦੇਹੀ ਕਰਕੇ ਤੇ 1 ਲੱਖ ਰੁਪਏ ਪ੍ਰਤੀ ਏਕੜ ਨਾਲ ਮੁਆਵਜ਼ਾ ਦੇਵਾਂਗੇ। ਉਹ 4 ਕਨਾਲ 10 ਮਰਲੇ ਦੀ ਨਿਸ਼ਾਨਦੇਹੀ ਤੇ ਹੋ ਗਈ ਆ, ਪਰ ਉਹਦਾ ਮੁਆਵਜ਼ਾ 30 ਸਤੰਬਰ ਲੰਘ ਗਿਆ, ਅਜੇ ਤੱਕ ਨਹੀਂ ਦਿੱਤਾ। ਉਹਦਾ ਮੁਆਵਜ਼ਾ ਲੈਣਾ 1 ਲੱਖ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਜੋ ਵੀ ਬਣਦਾ। ਇਸੇ ਤਰੀਕੇ ਦੇ ਨਾਲ ਪੱਟੀ ਜਿਹੜਾ ਮੋਰਚਾ ਲੱਗਾ ਵਾ 30 ਤਰੀਕ ਤੋਂ, 30 ਸਤੰਬਰ ਤੋਂ, ਅੱਜ ਉਹਦਾ ਤੀਸਰਾ ਦਿਨ ਆ। ਤੇ ਜੇਕਰ ਅੱਜ ਇਹਨਾਂ ਨੇ ਨਾ ਨਿਬੇੜਾ ਕੀਤਾ ਉਹਦਾ, ਮੇਹਰ ਸਿੰਘ ਤਲਵੰਡੀ ਜਿਹੜਾ ਸਾਡਾ ਆਗੂ ਆ, ਉਹਦੀ ਜੋ ਪੱਗ ਲਾਹੀ ਆ, ਉਹਦੀ ਕੁੱਟਮਾਰ ਕੀਤੀ ਆ, ਉਹ ਦੋਸ਼ੀਆਂ ਉੱਤੇ ਪਰਚਾ ਦਰਜ ਨਾ ਕੀਤਾ ਤੇ ਜਿਹੜਾ ਪਰਚਾ ਮੇਹਰ ਸਿੰਘ ਤਲਵੰਡੀ ਤੇ ਕੀਤਾ ਵਾ ਜਾਂ ਚਾਰ ਹੋਰ ਆਗੂਆਂ ਤੇ ਕੀਤਾ ਵਾ, ਉਹ ਰੱਦ ਨਾ ਕੀਤਾ। ਤੇ ਕੱਲ੍ਹ ਜਿਹੜਾ ਪੱਟੀ ਤੇ ਤਰਨਤਾਰਨ ਦੋਨਾਂ ਥਾਵਾਂ ਤੇ ਰੇਲਾਂ ਰੁਕਣੀਆਂ ਵਾ, ਉਹ ਲੰਮੇ ਮੋਰਚੇ 'ਚ ਤਬਦੀਲ ਕਰਤੀਆਂ ਜਾਣਗੀਆਂ। ਉਹ ਤਿੰਨੇ ਮਸਲੇ ਹੱਲ ਹੋਣ ਤੱਕ ਉਹ ਮੋਰਚੇ ਸਾਡੇ ਜਾਰੀ ਰਹਿਣਗੇ। ਇਹ ਲੰਮੇ ਲੰਮੇ ਰੇਲਵੇ ਸਟੇਸ਼ਨਾਂ ਤੇ ਪੱਟੀ ਤੇ ਤਰਨਤਾਰਨ ਲੰਮੇ ਧਰਨੇ ਚੱਲਣਗੇ, ਜਿੰਨਾ ਚਿਰ ਤੱਕ ਤਿੰਨੇ ਮਸਲੇ ਇਹ ਹੱਲ ਨਹੀਂ ਹੋ ਜਾਂਦੇ, ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਤੇ ਜਿਹੜਾ ਫਸਲ ਖਰਾਬ ਹੋਈ ਸ਼ੇਖ ਫਤਿਹ ਦਾ ਮੁਆਵਜ਼ਾ, ਤੇ ਇਸੇ ਤਰ੍ਹਾਂ ਜਿਹੜਾ ਪੱਟੀ ਵਾਲਾ ਮਸਲਾ ਵਾ ਪੁਲਿਸ ਨਾਲ ਸੰਬੰਧਿਤ ਆ, ਉਹਦਾ ਮਸਲਾ ਹੱਲ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਇਹ ਮੋਰਚੇ ਚੱਲਣਗੇ ਸਾਰੇ ਹੀ ਤਰਨਤਾਰਨ ਦੇ, ਜਿੰਨਾ ਜਿੱਥੇ ਜਿੱਥੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਵਾ, ਪੱਟੀ ਲੱਗੀਆਂ ਚਾਹੇ ਤਰਨਤਾਰਨ ਲੱਗੀਆਂ, ਉਹ ਆਪਣੇ ਨਾਲ 100 ਪ੍ਰਸ਼ਾਦਾ ਪਿੰਡ ਚੋਂ, ਦੁੱਧ ਤੇ ਆਪਣਾ ਲੀੜਾ ਕੱਪੜਾ ਲੈ ਕੇ ਆਓ, ਰਾਤ ਵੀ ਲੱਗ ਸਕਦੀ ਹੈ। ਇਸ ਕਰਕੇ ਪੂਰੀ ਤਿਆਰੀ ਨਾਲ ਆਇਓ, ਟਰਾਲੀਆਂ ਤੇ ਆਇਓ, ਮੋਟਰਸਾਈਕਲਾਂ ਤੇ ਕੋਈ ਨਾ ਆਇਓ। ਤੇ ਸਾਰੇ ਜਿਹੜੇ ਬੀਬੀਆਂ ਦੇ ਜ਼ੋਨ ਬਣੇ ਆ, ਜਿਹੜੀਆਂ ਸ਼ੰਭੂ ਚੱਲ ਗਈਆਂ ਜਿਨ੍ਹਾਂ ਦੀ ਡਿਊਟੀ ਸੀ ਉਹ ਠੀਕ ਆ, ਜਿਹੜੇ ਬਾਕੀ ਇੱਥੇ ਆ ਉਹ ਸਾਰੇ ਬੀਬੀਆਂ ਦੇ ਜ਼ੋਨ ਪੱਧਰੀ ਵੱਡੇ ਇਕੱਠ, ਹਰ ਪਿੰਡ ਚੋਂ ਬੀਬੀਆਂ ਦੀਆਂ ਟਰਾਲੀਆਂ ਭਰ ਕੇ ਉਹ ਸਾਰੇ ਰੇਲਵੇ ਸਟੇਸ਼ਨ ਤਰਨਤਾਰਨ ਤੇ ਜਿੰਨਾ ਆਉਣਾ ਇੱਧਰ ਆਉਣ, ਜਿਨ੍ਹਾਂ ਨੇ ਪੱਟੀ ਜਾਣਾ ਉਹ ਪੱਟੀ ਜਾਣ, ਤੇ ਚੜ੍ਹਦੀ ਕਲਾ ਨਾਲ ਇਹ ਸਾਰਾ ਜਿਹੜਾ ਮਸਲਾ ਆਪਾਂ ਹੱਲ ਕਰਾਂਗੇ। ਇਸ ਤਰ੍ਹਾਂ ਕਪੂਰਥਲੇ ਦਾ ਵੀ ਫੈਸਲਾ ਕਰ ਲਿਆ ਕਿ ਜਿੰਨਾ ਚਿਰ ਤੱਕ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਤੱਕ ਉਹ ਸੁਲਤਾਨਪੁਰ ਲੋਧੀ ਵਿਖੇ ਲੰਮਾ ਮੋਰਚਾ ਚਲਾਉਣਗੇ। ਇਹ ਸਾਰਾ ਅੱਜ ਦਾ ਜਿਹੜਾ ਸੀ, ਇਸ ਬਾਰੇ ਗੱਲ ਕਰਨੀ ਸੀ। ਤੇ ਮੈਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦਾ ਕਿ ਕੱਲ੍ਹ ਵਾਲੇ ਜਿਹੜੇ ਧਰਨੇ ਲੱਗਣੇ ਆ ਪੰਜਾਬ ਪੱਧਰ 'ਚ ਤੇ ਪੂਰੇ ਦੇਸ਼ ਦੇ ਵਿੱਚ, ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਜੋ ਮੋਦੀ ਸਰਕਾਰ ਨੂੰ ਆਪਾਂ ਜਿਹੜਾ ਆਪਣੀਆਂ ਮੰਗਾਂ ਮਨਵਾ ਸਕੀਏ ਤੇ ਜਿਹੜੇ ਆਪਣੇ ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਲਾਖਾਂ ਮਗਰ ਧਕਾ ਸਕੀਏ ਤੇ ਇਹ ਜਾਬਰ ਤੇ ਜ਼ਾਲਮ ਸਰਕਾਰ ਦਾ ਜਿਹੜਾ ਵਾ ਮੂੰਹ ਭੰਨ ਸਕੀਏ ਆਪਣੇ ਸੰਘਰਸ਼ ਤੇ ਆਪਣੀ ਏਕਤਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।